ਅਕਾਲ ਜੀ। ਪਹਿਲਾਂ ਤੇ ਮੈਂ ਵਾਰਡ ਨੰਬਰ 30 ਦੇ ਸੂਝਵਾਨ ਵੋਟਰਾਂ, ਸਪੋਰਟਰਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਤੇ ਮੈਂ ਅੱਜ ਦੱਸਣਾ ਚਾਹੁੰਦਾ ਕਿ ਸਾਡੇ ਇਲਾਕੇ ਵਿੱਚ ਰਾਮਗੜੀਆ ਭਾਈਚਾਰੇ ਦਾ ਬਹੁਤ ਵੱਡਾ ਜ਼ੋਰ ਹੈ ਅਤੇ ਰਾਮਗੜੀਆ ਭਾਈਚਾਰੇ ਨੇ ਅੱਜ ਆਪਣੇ ਵੱਲੋਂ ਸਾਰਿਆਂ ਨੇ ਇਕੱਠ ਕਰਕੇ ਸਾਰਾ ਸਮਰਥਨ ਮੇਰੇ ਹੱਕ ਵਿੱਚ ਕਰਕੇ ਤੇ ਮੇਰੀ ਜਿੱਤ ਦਾ ਫਤਵਾ ਇੱਕ ਪਾਸੇ ਕਰ ਦਿੱਤਾ ਹੈ।
ਕਿੰਨਾ ਫਾਇਦਾ ਮਿਲੇਗਾ?
ਮੈਨੂੰ ਬਹੁਤ ਜ਼ਿਆਦਾ ਫਾਇਦਾ ਹੈਗਾ। ਰਾਮਗੜੀਆ ਭਾਈਬੰਦੀ ਦੇ ਨਾਲ ਨਾਲ ਰਾਮਗੜੀਆ ਪਰਿਵਾਰ ਜਿਹੜੇ ਆ, ਉਹ ਬਹੁਤ ਹੀ ਵੱਡੀ ਤਾਦਾਦ ਦੇ ਵਿੱਚ ਮੇਰੀ ਵਾਰਡ ਦੇ ਵਿੱਚ ਹੈਗੇ, ਜਿਨ੍ਹਾਂ ਦਾ ਮਤਲਬ ਕਿ ਪਹਿਲਾਂ ਹੀ ਮੈਨੂੰ ਪਿਆਰ ਬਹੁਤ ਜ਼ਿਆਦਾ ਸੀ ਪਰ ਇੱਕ ਜਦੋਂ ਭਾਈਬੰਦੀ ਨੇ ਇੱਕ ਫਤਵਾ ਦੇ ਦਿੱਤਾ ਤੇ ਇਹ ਸਾਰਾ ਉਹ ਲੋਕ ਜੋ ਪਰਿਵਾਰ ਨੇ, ਇਹ ਆਪਣਾ ਉਹਨਾਂ ਦਾ ਹੁਕਮ ਮੰਨਦੇ ਨੇ ਤੇ ਸਾਰੇ ਇੱਕ ਪਾਸੇ ਵੋਟ ਕਰਨਗੇ।
ਹੋਰ ਵੀ ਕਾਂਗਰਸੀ ਵਰਕਰਾਂ ਨੂੰ ਦਿੱਤਾ ਗਿਆ ਜੀ ਸਾਰਾ?
ਹਾਂਜੀ, ਹਾਂਜੀ, ਉਹਨਾਂ ਨੇ ਪੂਰਾ ਸਮਰਥਨ ਜੀ, ਪੂਰੀ ਕਾਂਗਰਸ ਪਾਰਟੀ ਨੂੰ ਸਮਰਥਨ ਦਿੱਤਾ ਭਾਈਬੰਦੀ 'ਚ। ਜਿਸ ਤਰ੍ਹਾਂ ਕਿ ਵਾਰਡ ਨੰਬਰ 29, 31, ਸਾਰੇ ਹੀ ਜਿਹੜੇ ਕੌਂਸਲ ਦੇ ਇਲੈਕਸ਼ਨ ਲੜ ਰਹੇ ਹੈ, ਸਾਰਿਆਂ ਨੂੰ ਇਸ ਚੀਜ਼ ਦਾ ਬਹੁਤ ਹੀ ਜ਼ਿਆਦਾ ਫਾਇਦਾ ਹੋਏਗਾ।
ਕਿਹੜੀ ਬਰਾਦਰੀ ਵੱਲੋਂ ਸਮਰਥਨ?
ਅੱਜ ਮੈਨੂੰ ਭਾਟ ਸਿੱਖ ਬਰਾਦਰੀ ਤੋਂ ਵੀ ਭਰਵਾਂ ਹੁੰਗਾਰਾ ਮਿਲਿਆ ਅਤੇ ਅੱਜ ਉਹਨਾਂ ਨੇ ਵੀ ਇੱਕ ਮਤਾ ਪਾ ਕੇ ਮੈਨੂੰ ਸਮਰਥਨ ਦੇ ਦਿੱਤਾ ਹੈ, ਤਾਂ ਕਿ ਜੋ ਵੀ ਉਹ ਕਾਂਗਰਸ ਪਾਰਟੀ ਦੇ ਨਾਲ ਪਹਿਲਾਂ ਵੀ ਚੱਲਦੇ ਸੀ, ਪਰ ਇਸ ਵਾਰ ਉਹਨਾਂ ਨੇ ਸਿਰਫ ਮੇਰੇ ਕੰਮਾਂ ਦੇ ਆਧਾਰ ਤੇ, ਮੈਨੂੰ ਕੰਮਾਂ ਨੂੰ ਵੇਖਦੇ ਹੋਏ ਉਹਨਾਂ ਨੇ ਇੱਕ ਪਾਸੇ ਹੀ ਮੈਨੂੰ ਫਤਵਾ ਦੇਣ ਦਾ ਇਹ ਐਲਾਨ ਕਰ ਦਿੱਤਾ ਹੈ ਕਿ ਅਸੀਂ ਸ਼ੈਲਿੰਦਰ ਸ਼ੈਲੀ ਦੇ ਨਾਲ ਹਾਂ ਅਤੇ ਕਾਂਗਰਸ ਪਾਰਟੀ ਦੇ ਨਾਲ ਹਾਂ।
ਕਿੰਨਾ ਕੁ ਬਲ ਮਿਲੇਗਾ ਜੀ, ਦੋਵੇਂ ਜਿਸ ਤਰੀਕੇ ਨਾਲ ਇੱਕ ਬੜੇ ਧਾਰਮਿਕ ਔਰ ਮਿਹਨਤੀ ਕੌਮ ਨੇ?
ਹਾਂ, ਮੈਂ ਇਹ ਮਹਿਸੂਸ ਕਰਦਾ ਵੀ ਇਹ ਮਿਹਨਤਕਸ਼ ਲੋਕ ਨੇ, ਇਹਨਾਂ ਦੀ ਜ਼ੁਬਾਨ ਦਾ ਬਹੁਤ ਜ਼ਿਆਦਾ ਮੁੱਲ ਹੈ। ਅਗਰ ਇਹਨਾਂ ਨੇ ਇੱਕ ਤੋਂ ਇੱਕ ਇੱਕ ਆਪਣੇ ਪਰਿਵਾਰਾਂ ਨੂੰ ਕਿਹਾ ਤੇ ਮੇਰੇ ਹਿਸਾਬ ਨਾਲ ਅੱਜ ਹੀ ਮੈਨੂੰ ਮਹਿਸੂਸ ਹੋ ਰਿਹਾ ਹੈ ਕਿ ਜਿੱਤ ਮੇਰੀ ਯਕੀਨੀ ਹੈ।
ਬੜਾ ਸਨਮਾਨ ਕੀਤਾ ਗਿਆ।
ਹਾਂਜੀ, ਬਹੁਤ ਸਨਮਾਨ ਕੀਤਾ। ਇਹ ਜੀ ਮੇਰਾ ਪਿਆਰ ਹੈ। ਪਿਛਲੇ 7 ਸਾਲ ਤੋਂ ਮੈਂ ਕੌਂਸਲਰ ਸਾਂ ਅਤੇ ਹਰ ਬੰਦਾ ਵਾਰਡ ਦਾ ਜੇ ਮੇਰੇ ਨਾਲ ਸਿੱਧਾ ਹੀ ਟੱਚ ਦੇ ਵਿੱਚ ਸੀ। ਮੈਂ ਨਹੀਂ ਸੋਚਦਾ ਕਿ ਕਿਸੇ ਵੀ ਕੋਈ ਪਰਿਵਾਰ ਦਾ ਬੰਦਾ ਹੈਗਾ ਜਿਹਦੇ ਕੋਲ ਮੇਰਾ ਮੋਬਾਈਲ ਨੰਬਰ ਨਹੀਂ ਹੋਏਗਾ ਤੇ ਜਿਹਦਾ ਮੈਂ ਸਿੱਧਾ ਫੋਨ ਨਹੀਂ ਚੁੱਕਿਆ ਹੋਏਗਾ। ਅਗਰ ਮੈਂ ਕਿਸੇ ਦਾ ਫੋਨ ਨਹੀਂ ਚੁੱਕ ਪਾਇਆ ਤਾਂ ਮੈਂ ਹਰ ਬੰਦੇ ਨੂੰ ਬੈਕ ਕਾਲ ਕੀਤੀ ਹੈ। ਅੱਜ ਉਹੀ ਗੱਲਾਂ ਦਾ ਅਸਰ ਮੈਂ ਦੇਖਣ ਨੂੰ ਮਿਲਦਾ ਹੈ ਕਿ ਲੋਕਾਂ ਨੇ ਮੈਨੂੰ ਇੰਨਾ ਪਿਆਰ ਦਿੱਤਾ ਹੈ, ਤਾਂ ਕਿ ਮੈਂ ਇਹ ਪਿਆਰ ਨੂੰ ਮੈਂ ਨਾਲ ਇਹ ਆਸ ਕਰਦਾ ਵੀ ਹਾਂ, ਅਗਰ ਇਹ ਪਿਆਰ ਫਤਵਾ ਮੈਨੂੰ ਦੁਬਾਰਾ ਮਿਲਦਾ ਹੈ ਤੇ ਮੈਂ ਇਸ ਤਰ੍ਹਾਂ ਇਸ ਤੋਂ ਵੱਧ ਚੜ੍ਹ ਕੇ ਮਤਲਬ ਕਿ ਲੋਕਾਂ ਦੀ ਸੇਵਾ ਕਰਨ ਦੀ ਕੋਸ਼ਿਸ਼ ਕਰਾਂਗਾ। ਅਕਾਲ ਜੀ। ਪਹਿਲਾਂ ਤੇ ਮੈਂ ਵਾਰਡ ਨੰਬਰ 30 ਦੇ ਸੂਝਵਾਨ ਵੋਟਰਾਂ, ਸਪੋਰਟਰਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਤੇ ਮੈਂ ਅੱਜ ਦੱਸਣਾ ਚਾਹੁੰਦਾ ਕਿ ਸਾਡੇ ਇਲਾਕੇ ਵਿੱਚ ਰਾਮਗੜੀਆ ਭਾਈਚਾਰੇ ਦਾ ਬਹੁਤ ਵੱਡਾ ਜ਼ੋਰ ਹੈ ਅਤੇ ਰਾਮਗੜੀਆ ਭਾਈਚਾਰੇ ਨੇ ਅੱਜ ਆਪਣੇ ਵੱਲੋਂ ਸਾਰਿਆਂ ਨੇ ਇਕੱਠ ਕਰਕੇ ਸਾਰਾ ਸਮਰਥਨ ਮੇਰੇ ਹੱਕ ਵਿੱਚ ਕਰਕੇ ਤੇ ਮੇਰੀ ਜਿੱਤ ਦਾ ਫਤਵਾ ਇੱਕ ਪਾਸੇ ਕਰ ਦਿੱਤਾ ਹੈ।
ਕਿੰਨਾ ਫਾਇਦਾ ਮਿਲੇਗਾ?
ਮੈਨੂੰ ਬਹੁਤ ਜ਼ਿਆਦਾ ਫਾਇਦਾ ਹੈਗਾ। ਰਾਮਗੜੀਆ ਭਾਈਬੰਦੀ ਦੇ ਨਾਲ ਨਾਲ ਰਾਮਗੜੀਆ ਪਰਿਵਾਰ ਜਿਹੜੇ ਆ, ਉਹ ਬਹੁਤ ਹੀ ਵੱਡੀ ਤਾਦਾਦ ਦੇ ਵਿੱਚ ਮੇਰੀ ਵਾਰਡ ਦੇ ਵਿੱਚ ਹੈਗੇ, ਜਿਨ੍ਹਾਂ ਦਾ ਮਤਲਬ ਕਿ ਪਹਿਲਾਂ ਹੀ ਮੈਨੂੰ ਪਿਆਰ ਬਹੁਤ ਜ਼ਿਆਦਾ ਸੀ ਪਰ ਇੱਕ ਜਦੋਂ ਭਾਈਬੰਦੀ ਨੇ ਇੱਕ ਫਤਵਾ ਦੇ ਦਿੱਤਾ ਤੇ ਇਹ ਸਾਰਾ ਉਹ ਲੋਕ ਜੋ ਪਰਿਵਾਰ ਨੇ, ਇਹ ਆਪਣਾ ਉਹਨਾਂ ਦਾ ਹੁਕਮ ਮੰਨਦੇ ਨੇ ਤੇ ਸਾਰੇ ਇੱਕ ਪਾਸੇ ਵੋਟ ਕਰਨਗੇ।
ਹੋਰ ਵੀ ਕਾਂਗਰਸੀ ਵਰਕਰਾਂ ਨੂੰ ਦਿੱਤਾ ਗਿਆ ਜੀ ਸਾਰਾ?
ਹਾਂਜੀ, ਹਾਂਜੀ, ਉਹਨਾਂ ਨੇ ਪੂਰਾ ਸਮਰਥਨ ਜੀ, ਪੂਰੀ ਕਾਂਗਰਸ ਪਾਰਟੀ ਨੂੰ ਸਮਰਥਨ ਦਿੱਤਾ ਭਾਈਬੰਦੀ 'ਚ। ਜਿਸ ਤਰ੍ਹਾਂ ਕਿ ਵਾਰਡ ਨੰਬਰ 29, 31, ਸਾਰੇ ਹੀ ਜਿਹੜੇ ਕੌਂਸਲ ਦੇ ਇਲੈਕਸ਼ਨ ਲੜ ਰਹੇ ਹੈ, ਸਾਰਿਆਂ ਨੂੰ ਇਸ ਚੀਜ਼ ਦਾ ਬਹੁਤ ਹੀ ਜ਼ਿਆਦਾ ਫਾਇਦਾ ਹੋਏਗਾ।
ਕਿਹੜੀ ਬਰਾਦਰੀ ਵੱਲੋਂ ਸਮਰਥਨ?
ਅੱਜ ਮੈਨੂੰ ਭਾਟ ਸਿੱਖ ਬਰਾਦਰੀ ਤੋਂ ਵੀ ਭਰਵਾਂ ਹੁੰਗਾਰਾ ਮਿਲਿਆ ਅਤੇ ਅੱਜ ਉਹਨਾਂ ਨੇ ਵੀ ਇੱਕ ਮਤਾ ਪਾ ਕੇ ਮੈਨੂੰ ਸਮਰਥਨ ਦੇ ਦਿੱਤਾ ਹੈ, ਤਾਂ ਕਿ ਜੋ ਵੀ ਉਹ ਕਾਂਗਰਸ ਪਾਰਟੀ ਦੇ ਨਾਲ ਪਹਿਲਾਂ ਵੀ ਚੱਲਦੇ ਸੀ, ਪਰ ਇਸ ਵਾਰ ਉਹਨਾਂ ਨੇ ਸਿਰਫ ਮੇਰੇ ਕੰਮਾਂ ਦੇ ਆਧਾਰ ਤੇ, ਮੈਨੂੰ ਕੰਮਾਂ ਨੂੰ ਵੇਖਦੇ ਹੋਏ ਉਹਨਾਂ ਨੇ ਇੱਕ ਪਾਸੇ ਹੀ ਮੈਨੂੰ ਫਤਵਾ ਦੇਣ ਦਾ ਇਹ ਐਲਾਨ ਕਰ ਦਿੱਤਾ ਹੈ ਕਿ ਅਸੀਂ ਸ਼ੈਲਿੰਦਰ ਸ਼ੈਲੀ ਦੇ ਨਾਲ ਆ ਅਤੇ ਕਾਂਗਰਸ ਪਾਰਟੀ ਦੇ ਨਾਲ ਆ।
ਕਿੰਨਾ ਕੁ ਬਲ ਮਿਲੇਗਾ ਜੀ ਦੋਵੇਂ ਜਿਸ ਤਰੀਕੇ ਨਾਲ ਇੱਕ ਬੜੇ ਧਾਰਮਿਕ ਔਰ ਮਿਹਨਤੀ ਕੌਮ ਨੇ?
ਹਾਂ, ਮੈਂ ਇਹ ਮਹਿਸੂਸ ਕਰਦਾ ਵੀ ਇਹ ਮਿਹਨਤਕਸ਼ ਲੋਕ ਨੇ, ਇਹਨਾਂ ਦੀ ਜ਼ੁਬਾਨ ਦਾ ਬਹੁਤ ਜ਼ਿਆਦਾ ਮੁੱਲ ਹੈ। ਅਗਰ ਇਹਨਾਂ ਨੇ ਇੱਕ ਤੋਂ ਇੱਕ ਇੱਕ ਆਪਣੇ ਪਰਿਵਾਰਾਂ ਨੂੰ ਕਿਹਾ ਤੇ ਮੇਰੇ ਹਿਸਾਬ ਨਾਲ ਅੱਜ ਹੀ ਮੈਨੂੰ ਮਹਿਸੂਸ ਹੋ ਰਿਹਾ ਹੈ ਕਿ ਜਿੱਤ ਮੇਰੀ ਯਕੀਨੀ ਹੈ।
ਬੜਾ ਸਨਮਾਨ ਕੀਤਾ ਗਿਆ।
ਹਾਂਜੀ, ਬਹੁਤ ਸਨਮਾਨ ਕੀਤਾ। ਇਹ ਜੀ ਮੇਰਾ ਪਿਆਰ ਹੈ। ਪਿਛਲੇ 7 ਸਾਲ ਤੋਂ ਮੈਂ ਕੌਂਸਲਰ ਸਾਂ ਅਤੇ ਹਰ ਬੰਦਾ ਵਾਰਡ ਦਾ ਜੇ ਮੇਰੇ ਨਾਲ ਸਿੱਧਾ ਹੀ ਟੱਚ ਦੇ ਵਿੱਚ ਸੀ। ਮੈਂ ਨਹੀਂ ਸੋਚਦਾ ਕਿ ਕਿਸੇ ਵੀ ਕੋਈ ਪਰਿਵਾਰ ਦਾ ਬੰਦਾ ਹੈਗਾ ਜੇ ਕੋਈ ਮੇਰਾ ਮੋਬਾਈਲ ਨੰਬਰ ਨਹੀਂ ਹੋਏਗਾ ਤੇ ਜਿਹਦਾ ਮੈਂ ਸਿੱਧਾ ਫੋਨ ਨਹੀਂ ਚੁੱਕਿਆ ਹੋਏਗਾ। ਅਗਰ ਮੈਂ ਕਿਸੇ ਦਾ ਫੋਨ ਨਹੀਂ ਚੁੱਕ ਪਾਇਆ ਤਾਂ ਮੈਂ ਹਰ ਬੰਦੇ ਨੂੰ ਬੈਕ ਕਾਲ ਕੀਤੀ ਹੈ। ਅੱਜ ਉਹੀ ਗੱਲਾਂ ਦਾ ਅਸਰ ਮੈਂ ਦੇਖਣ ਨੂੰ ਮਿਲਦਾ ਹੈ ਕਿ ਲੋਕਾਂ ਨੇ ਮੈਨੂੰ ਇੰਨਾ ਪਿਆਰ ਦਿੱਤਾ ਹੈ, ਤਾਂ ਕਿ ਮੈਂ ਇਹ ਪਿਆਰ ਨੂੰ ਮੈਂ ਨਾਲ ਇਹ ਆਸ ਕਰਦਾ ਵੀ ਹਾਂ, ਅਗਰ ਇਹ ਪਿਆਰ ਫਤਵਾ ਮੈਨੂੰ ਦੁਬਾਰਾ ਮਿਲਦਾ ਹੈ ਤੇ ਮੈਂ ਇਸ ਤਰ੍ਹਾਂ ਇਸ ਤੋਂ ਵੱਧ ਚੜ੍ਹ ਕੇ ਮਤਲਬ ਕਿ ਲੋਕਾਂ ਦੀ ਸੇਵਾ ਕਰਨ ਦੀ ਕੋਸ਼ਿਸ਼ ਕਰਾਂਗਾ।